ਆਈ ਗ੍ਰਾਉਂਡ ਨਾ ਰਹੀ ਕਿੰਨੇ ਗਏ ਨੇ ਜਿੰਨੇ ਵੀ ਸਰ ਉੱਪਰ ਹੈਗੇ 23 ਸਾਲ ਦੀ ਚੀਜ਼ ਦੀ ਹੈ ਸਾਰੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਏਡ ਇੱਕ ਮਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ ਜਿਹਦੇ ਚ ਜਿਹੜੇ ਵੀ ਐਂਟੀ ਨੈਸ਼ਨਲ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਨਾਰਕੋਟਿਕਸ ਦੇ 엘ਿਮੈਂਟਸ ਨੇ ਜਿਹੜੇ ਨਾਰਕੋਟਿਕਸ ਡੀਲ ਕਰਦੇ ਨੇ ਉਹਨਾਂ ਦਾ ਸਫਾਇਆ ਕਰਨ ਲਈ ਅੰਮ੍ਰਿਤਸਰ ਦੇ ਹਾਦੀ ਪੁਲਿਸ ਡੀਏਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਹੈ ਇਸੇ ਤਹਿਤ ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਜਿਹੜੇ ਆਈਐਸਆਈ ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕਨਸਾਈਨਮੈਂਟ ਇਹਨਾਂ ਨੇ ਰੀਸੀਵ ਕੀਤੀ ਹੈਗੀ ਹੈ ਜਿਦੇ ਚ ਇੱਕ ਏਕੇ ਸੀਰੀਜ਼ ਦੀ ਅਸॉल्ट ਰਾਈਫਲ ਗਲੌਕ ਪਿਸਟਲਸ ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ ਸਾਰੀ ਕਨਸਾਈਨਮੈਂਟ ਇਹਨਾਂ ਨੇ ਰੀਸੀਵ ਕੀਤੀ ਸਾਡੀ ਜਿਹੜੀ ਡੀਐਸਪੀ ਲੋਪੋਕੇ ਸਾਹਿਬ ਦੀ ਟੀਮ ਨੇ ਜਿਹੜੀ ਨੇ ਸਪੈਸ਼ਲ ਸੈਲਰੀ ਟੀਮ ਨੇ ਸਾਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜਾ ਗੋਰਾ ਵਾਸੀ ਰਣਗੜਾ ਜਸਪ੍ਰੀਤ ਇਹ ਜਿਲ੍ਹਾ ਰੋਪੜ ਦਾ ਰਹਿਣ ਵਾਲਾ ਇਹਨਾਂ ਦਾ ਸਾਥੀ ਹੈ ਜਿਹੜਾ ਸਨੀ ਇਹ ਥਾਣਾ ਮੁਕੰਪੂਰੇ ਦਾ ਰਹਿਣ ਵਾਲਾ ਹੈ ਸ਼ਹਿਨਸ਼ਾਹ ਔਰ ਸ਼ਾਲੂ ਇਹ ਵੀ ਠਾਣਾ ਮੁਕੰਪੂਰੇ ਦਾ ਰਹਿਣ ਵਾਲਾ ਹੈ ਇਹਨਾਂ ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ ਤੇ ਗ੍ਰਿਫਤਾਰ ਕੀਤਾ ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ ਇਹਨਾਂ ਕੋਲ ਇੱਕ AK ਸੀਰੀਜ਼ ਦੀ ਅਸॉल्ट ਰਾਈਫਲ ਦੋ ਮੈਗਜ਼ੀਨ 90 ਰਾਉਂਡਸ ਜਿਹੜੇ ਉਹਦੇ ਚ ਲਾਈਵ ਅਮੂਨੀਸ਼ਨ ਸੀਗਾ ਦੋ ਗਲੌਕ ਪਿਸਟਲ ਚਾਰ ਮੈਗਜ਼ੀਨ ਇਹ ਸਾਰੀਆਂ ਰਿਕਵਰ ਕੀਤੀਆਂ ਇੱਕ ਕਾਰ ਚ ਜਾ ਰਹੇ ਸੀ ਇੱਕ ਕਾਰ ਚ ਜਾ ਰਹੇ ਸੀਗੇ I20 ਕਾਰ ਜਿਹੜੀ ਸੀਗੀ ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ ਇਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ ਜੋਬਨ ਤੇ ਗੋਰਾ ਇਹ ਨਵ ਪੰਡੋਰੀ ਨਾਂ ਦਾ ਵਿਅਕਤੀ ਹੈ ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਐ ਨੇੜਲਾ ਵਿਅਕਤੀ ਹੈ ਇਹ ਉਹਦੇ ਕਹਿਣ ਤੇ ਇਹਨਾਂ ਨੇ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਪਾਰ ਵਾਲੇ ਵਿਅਕਤੀ ਜਿਹੜੇ ਆਈਐਸਆਈ ਦੇ ਸਿਗੇ ਐਂਟੀਟੀਜ਼ ਰਾਣਾ ਰਾਣਾ ਨਾਂ ਦੇ ਜਿਹੜੀ ਐਂਟੀਟੀ ਸੀਗੀ ਉਹਨਾਂ ਤੋਂ ਇਹਨਾਂ ਨੇ ਸਾਰੀ ਕਨਸਾਈਨਮੈਂਟ ਰੀਸੀਵ ਕੀਤੀ ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਕਾਫੀ ਜ਼ਿਆਦਾ ਲਿੰਕੇਜਸ ਜਿਹੜੇ ਬੀਕੀਆਈ ਲਿੰਕਡ ਜਿਹੜੇ 테ਰਰਿਸਟਸ ਬਾਹਰ ਬੈਠੇ ਨੇ ਉਹਨਾਂ ਦੇ ਨਾਲ ਹੈਗੇ ਨੇ। ਜਿਹੜੇ ਇਹ ਸਾਰੇ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦਾ ਸਿਰ ਨਹੀਂ ਝੁਕਣ ਦਵਾਂਗੇ ਤੇ ਜਿਹੜੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ ਅਸੀਂ ਉਹ ਕਰਾਂਗੇ। ਇਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਦੂਸਰਾ ਵੀ ਕੇਸ ਹੈਗਾ ਠਾਣਾ ਕਰਿੰਡਾ ਦੀ ਪੁਲਿਸ ਨੇ ਇੱਕ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਚ ਜਿਹੜੀ ਤੇਜ਼ੀ ਚੱਲ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਸਾਨੂੰ ਦਸ਼ਾ ਨਿਰਦੇਸ਼ ਮਿਲੇ ਨੇ ਉਹਦੇ 'ਚ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ ਇਹ ਮੁਹਾਵਾ ਪਿੰਡ ਹੈਗਾ ਜੀ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਛਟਿਆ ਹੋਇਆ ਹੈ ਉੱਥੇ ਦਾ ਰਹਿਣ ਵਾਲੇ ਨੇ ਡਰੋਨ ਰਾਹੀਂ ਕਨਸਾਈਨਮੈਂਟ 5 ਕਿਲੋ ਦੀ ਹਿਰੋਇਨ ਦੀ ਮੰਗਾਈ ਇਹਨੂੰ ਵੀ ਅਸੀਂ ਰਾਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ 5 ਕਿਲੋ ਜਿਹੜੀ ਹਿਰੋਇਨ ਰਿਕਵਰ ਕੀਤੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜਾ ਇਹ ਪੂਰਾ ਨੈਕਸਸ ਐਂਟੀ ਨੈਸ਼ਨਲ 엘ਿਮੈਂਟਸ ਟੈਰਰਿਸਟ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਜਿਹੜੇ ਨਾਰਕੋਟਿਕ 엘ਿਮੈਂਟਸ ਨੇ ਜਿਹੜਾ ਬਣਾਇਆ ਹੋਇਆ ਇਹਨੂੰ ਤੋੜਨ ਚ ਸਾਡੀ ਪੂਰੀ ਜਿਹੜੀ ਟੀਮ ਸક્ષਮ ਹੈ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਤੇ ਵੱਧ ਚੜ ਕੇ ਕਾਮਯਾਬੀ ਪ੍ਰਾਪਤ ਕਰਾਂਗੇ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ ਰਾਣਾ ਰਾਣਾ ਹੈਗੇ ਇਹ ਆਈਐਸਆਈ ਦੀ ਐਂਟੀਟੀ ਹੈ ਜਿਹਦੇ ਨਾਲ ਇਹ ਟੱਚ 'ਚ ਸੀਗੇ ਬਿਲਕੁਲ ਤੇ ਨਾ ਨੇ ਉਹਦੇ ਤੋਂ ਕਨਸਾਈਨਮੈਂਟ ਰੋਨ ਰਹੀ ਮਹਿੰਗਾਈ ਦੇ ਅੱਗੇ ਫਰਦਰ ਡਿਲੀਵਰ ਕਰਨੀ ਸੀ ਸਰ ਜਿਸ ਮੈ ਵੱਲ ਜਿਸ ਮੈ ਵੱਲ ਤੇ ਇਤਿਹਾਰ ਸੀ ਕਿ ਸਰ ਆ ਕੋਈ ਤਿਆਰੀ ਸੀ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਡਿਟੇਲਸ ਇਹ ਅਸੀਂ ਤੁਹਾਡੇ ਨਾਲ ਬਿਲਕੁਲ ਆਉਣ ਵਾਲੇ ਸਮੇਂ 'ਚ ਸਾਂਝੀਆਂ ਕਰਾਂਗੇ ਇਹ ਸਾਰੀਆਂ ਜਿਹੜੀਆਂ ਸਾਡੀ ਸਪੈਸ਼ਲ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਚੱਲ ਰਹੀ ਹੈ ਤੇ ਸਾਰੀਆਂ ਇਹ ਜਿਹੜੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਇਹ ਸੈਂਟਰਲ ਏਜੰਸੀਆਂ ਦੇ ਨਾਲ ਅਸੀਂ ਰਲ ਕੇ ਜਿਹੜੀਆਂ ਹੈਗੀਆਂ ਉਹ ਪ੍ਰਾਪਤ ਕੀਤੀਆਂ ਸਰ ਜੀ ਰੈਫਰਡਾ ਕਿੱਥੋਂ ਆਈ ਆ ਕਿੱਥੀ ਬਣੀ ਹੋਈ ਆ ਇਹ AK ਸੀਰੀਜ਼ ਦੀ ਅਸਾਲਟ ਰਾਈਫਲ ਹੈ ਜੀ ਇਹ ਜਿਹੜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ ਆਈਐਸਆਈ ਦਾ ਏਜੰਟ ਜਿਹੜਾ ਸੀਗਾ ਉਹਨੇ ਇਹ ਡਰੋਨ ਰਾਹੀਂ ਇਹਨਾਂ ਨੂੰ ਭੇਜੀ ਸੀ ਪਰ ਜਦੋਂ ਵੀ ਇਹ ਇਸ ਤਰ੍ਹਾਂ ਦੇ ਹਥਿਆਰ ਹੁੰਦੇ ਨੇ ਕਿ ਇਹ ਕਿਸੀ ਸੀਰੀਜ਼ ਦੇ ਕਿਸ ਤਰ੍ਹਾਂ ਦੇ ਘੱਟ ਮਹੱਤਵਪੂਰਨ ਹੁੰਦੇ ਨੇ ਉਸ ਤੋਂ ਬਾਅਦ ਦੇਖਿਆ ਕਿ ਵਰਤੇ ਜਾਂ ਨਹੀਂ ਤਾਂ ਗੇਮਿੰਗ ਹੋਈਆ ਉਹਨਾਂ ਦੇ ਵਰਤੇ ਜਾਂਦੇ ਨੇ ਪੁਲਿਸ ਏਜੰਸੀਆਂ ਦੇ ਉਸ ਲੈਵਲ ਤੇ ਕੰਮ ਖੜੇ ਹੋਏ ਨੇ ਕਿ ਬਿਲਕੁਲ ਇਹ ਕਿਸੇ ਪਾਸੇ ਤੇਰੀਕਾ ਜੀ ਬਿਲਕੁਲ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਰਾ ਦਾ ਸਾਰਾ ਆਪਰੇਸ਼ਨ ਹੈ ਜਿਹੜਾ ਅਸੀਂ ਸੈਂਟਰ ਇੰਟੈਲੀਜੈਂਸੀਆਂ ਦੇ ਨਾਲ ਰਲ ਕੇ ਕੀਤਾ ਹੈ ਜਿਹੜੀਆਂ ਸਾਡੀਆਂ ਵੀ ਪੰਜਾਬ ਪੁਲਿਸ ਦੀਆਂ ਸਪੈਸ਼ਲਾਈਜ਼ਡ ਯੂਨਿਟਸ ਨੇ ਅਸੀਂ ਬਿਲਕੁਲ ਸਾਰਿਆਂ ਦੇ ਨਾਲ ਪਲ-ਪਲ ਦੀ ਖਬਰ ਉਹਨਾਂ ਨਾਲ ਸ਼ੇਅਰ ਕਰ ਰਹੇ ਹਾਂ ਸਾਰੀ ਜਿਹੜੀ ਜੁਆਇੰਟਲੀ ਉਹਨਾਂ ਦੀ ਇੰਟਰੋਗੇਸ਼ਨ ਵੀ ਇਹਨਾਂ ਦੀ ਕਰਾਂਗੇ ਤੇ ਜਿੰਨੀਆਂ ਵੀ ਫਰਦਰ ਡਿਟੇਲਸ ਸਾਡੇ ਸਾਹਮਣੇ ਆਣਗੀਆਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਸਾਰੀ ਇਹ ਮਕਰੂਰੀ ਮੁਗਾਈ ਹੋਈ ਗ ਇਹਨਾਂ ਨੇ ਤਾਜ਼ੀ ਫਰੈਸ਼ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਪਛੋਕੜ ਵੀ ਇਹਨਾਂ ਨੇ ਜਿਹੜਾ ਡਰੱਗਸ ਤੇ ਬਾਰੇ ਇਹਨਾਂ ਨੇ ਕੰਮ ਕੀਤਾ ਜਿਹਦੇ ਨਾਲ ਹੀ ਅਸੀਂ ਜਿਹੜੀ ਇਹਨਾਂ ਤੋਂ ਡਰੱਗਸ ਦਾ 7.5 ਲੱਖ ਜਿਹੜੀ ਡਰਗਮਨੀ ਵੀ ਅਸੀਂ ਰਿਕਵਰ ਕੀਤੀ ਹੈ ਉਹ ਵੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਪਛੋਕੜ ਆ ਉਹ ਪੂਰਾ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੱਗੂ ਦੇ ਇਸ਼ਾਰੇ ਤੇ ਤਿੰਨ ਸਰ ਕੋਈ ਇਹਨਾਂ ਨੇ ਕੋਈ ਜਾਣੀ ਕਿੰਬਸ ਲੈਵਲ ਤੇ ਨੋਟੀਫਿਕੇਸ਼ਨ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਨਵਪੰਡੋਰੀ ਦੇ ਕਹਿੰਦੇ ਇਹਨਾਂ ਨੇ ਸਮਾਨ ਮੰਗਾਇਆ ਜੋ ਕਿ ਜੱਗੂ ਦਾ ਕਾਫੀ ਖਾਸ ਅਸੋਸੀਏਟ ਹੈਗਾ ਤੇ ਜਿਹੜੀਆਂ ਵੀ ਇਹਨਾਂ ਨੇ ਕੋਈ ਪਲੈਨਿੰਗ ਇਹਨਾਂ ਦੀ ਚੱਲ ਰਹੀ ਸੀਗੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਨੈਟਵਰਕ ਤੋੜ ਕੇ ਇਹਨਾਂ ਤੋਂ ਇਨਫੋਰਮੇਸ਼ਨ ਸੀਕ ਕਰਕੇ ਤੁਹਾਡੇ ਮਾਧਮ ਰਹੀਂ ਸ਼ੇਅਰ ਕਰਾਂਗੇ ਸਭ ਜਿਹੜੇ 5000 ਇਹਨਾਂ ਦਾ ਤਾਲਮੇਲ ਜਿਹੰਦਾ ਬਣੇ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਇਹ ਜਿਹੜੇ ਦੋ ਵਿਅਕਤੀ ਜਿਹੜੇ ਰਣਗੜ ਦੇ ਨੇ ਦੋ ਵਿਅਕਤੀ ਮੋਕੰਪੂਰੇ ਦੇ ਨੇ ਇਹਨਾਂ ਦਾ ਇੱਕ ਸਾਥੀ ਜਿਹੜਾ ਰੂਪੜ ਦਾ ਹੈਗਾ ਇਹ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਚੱਲ ਰਹੇ ਸੀਗੇ ਇਹਨਾਂ ਨੇ ਪਹਿਲਾਂ ਵੀ ਕਾਫੀ ਕਨਸਾਈਨਮੈਂਟਸ ਰਿਸੀਵ ਕੀਤੀਆਂ ਨੇ ਤੇ ਡਰਗ ਰਨਿੰਗ ਦਾ ਵੀ ਤੇ ਗਨ ਰਨਿੰਗ ਦਾ ਵੀ ਜਿਹੜਾ bizness ਇਹ ਰਨ ਕਰ ਰਹੀ ਸੀ ਸਰ ਨਾ ਏਸ ਕੀ ਹੈ ਇਹਨਾਂ ਪੰਜੇ ਇਹ ਸਾਰੇ ਜਿਹੜੇ ਹੈਗੇ ਪੰਜੇ ਦੇ ਪੰਜੇ ਵਿਅਕਤੀ 25 ਤੋਂ 30 ਸਾਲ ਦੀ ਉਮਰ ਇਹਨਾਂ ਦੀ ਹੈਗੀ ਸਰ ਪੁਰਾਣੇ ਪਰਚੇ ਕੋਈ ਹੈਗੇ ਨਹੀਂ ਇੱਥੇ ਜਿਹੜੇ ਜੋਬਨ ਤੇ ਜਿਹੜਾ ਦੂਜਾ ਮੁੰਡਾ ਹੈਗਾ ਗੋਰਾ ਇਹਨਾਂ ਦੋਵਾਂ ਤੇ ਦੋ-ਦੋ ਕੇਸਿਸ ਆਲਰੇਡੀ ਰਜਿਸਟਰਡ ਨੇ ਜਿਹੜਾ ਗੋਰਾ ਹੈਗਾ ਇਹਦੇ ਤੇ ਇੱਕ ANTF ਵੱਲੋਂ ਵੀ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ ਤੇ ਤੁਸੀਂ ਕਰਦੇ ਹੋਗੇ ਕਿ ਗੱਡੀ ਕਿੱਥੋਂ ਦੀ ਹੈ ਜੀ ਜਿਹੜੀ ਇਹ ਸਾਰੀਆਂ ਡਿਟੇਲਸ ਐ ਅਸੀਂ ਪ੍ਰੋਪਰਲੀ ਜਿਹੜਾ ਆਰਸੀ ਦੀਆਂ ਡਿਟੇਲਸ ਲੈ ਕੇ ਮੈਨੂਫੈਕਚਰਰ ਦੀਆਂ ਡਿਟੇਲਸ ਲੈ ਕੇ ਉਹ ਸਾਰੀਆਂ ਅਸੀਂ 68 ਐਫ ਤੇ ਫ੍ਰੀਜ਼ ਵੀ ਕਰਾਵਾਂਗੇ ਜਿਹੜੀ ਇਨਫਰਮੇਸ਼ਨ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਜਿਹੜੀ ਨਾ ਕਿ ਨਹੀਂ ਸਰ ਜਿਹੜੀ ਹੈਗੀ ਆ ਕਿ ਇਹਨਾਂ ਨੂੰ ਦਲਦਰ ਸਾਹਮਣੇ ਆਇਆ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਸਾਰੀ ਜਿਹੜੀ ਜੁਆਇੰਟਲੀ ਅਸੀਂ ਇੰਟਰੋਗੇਸ਼ਨ ਕਰਾਂਗੇ ਪ੍ਰੋਪਰਲੀ ਕਰਾਂਗੇ ਤੇ ਜਿਹੜੀ ਵੀ ਚੀਜ਼ ਸਾਡੇ ਸਾਹਮਣੇ ਆਈਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਰ ਜਿਹੜਾ ਇੱਕ ਨਾਇਆ ਸੀ ਉਹ ਇੱਕ ਕਲੀਅਰ ਪਿੰਡ ਹੈਗਾ ਜੀ ਥਾਣਾ ਲੋਪੋਕੇ ਦੀ ਹੱਦ ਚੰਦਾ ਹੈ ਇੱਥੇ ਸੀ ਨਾ ਸਰ ਜਿਹੜਾ ਇੱਕ ਪਾਟੀ ਲੋ ਹੈ ਰੰਗਦਰੀ ਆਦਾਉ ਇੱਕ ਉਹ ਨਰਕਾ ਭਿਆਨ ਉਹ ਸਾਰੇ ਉਹਦੇ ਜੀ ਜਿਵੇਂ ਬੈਕਵਰਡ ਲਿੰਕੇਜਸ ਜਿਹੜੇ ਉਹਨਾਂ ਦੇ ਐਸੋਸੀਏਟਸ ਹੈ ਇਹ ਸਾਡੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਜਿੰਨੀ ਵੀ ਇਹਨਾਂ ਦੀ ਡਰੱਗ ਸਮਗਲਰਸ ਹੈਗੇ ਆ ਇਹਨਾਂ ਦੀ ਮੈਪਿੰਗ ਕਰ ਰਹੇ ਆ ਪ੍ਰੋਪਰਲੀ ਤੇ ਜਿਹੜੇ ਜਿਹੜੇ ਇਹਨਾਂ ਦੇ ਨੈਟਵਰਕਸ ਨੇ ਉਹ ਸਾਰੇ ਅਸੀਂ ਤੁਸ ਕਰਾਂ ਸਰ ਬੈਕਗਰਾਉਂਡ ਨਹੀਂ ਸਰ ਇਹ ਕਲੇਮ ਕਿ ਟੂ ਪੜਿਆ ਹੋਇਆ ਜੋਬਨ ਕਲੇਮ ਦੀ ਪਿਛੇ ਨਾਲੇ ਵੱਡੇ ਪੱਧਰ ਤੇ ਹੈ ਮੈਂ ਪ੍ਰਾਪਤ ਕੀਤੀ ਉਹਦੇ ਕੋ ਲਿੰਕ ਜੋੜਦਾ ਅਸੀਂ ਸਾਰੇ ਜਿਹੜੇ ਲਿੰਕੇਜਸ ਆ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜਿੰਨੇ ਵੀ ਹੈਗੇ ਲਿੰਕ ਅਸੀਂ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਸਾਰੇ ਨਾਲ ਚੈੱਕ ਕਰਾਂ ਸਰ ਉਹ ਕਰਨੀ ਸਿਰਫ ਪੁਲਿਸ ਕੇ ਪਹਿਰੇ ਨੂੰ ਹੀ ਕੰਮ ਜੀ i20 ਕਾਰ ਜਿਹੜੀ ਇੱਕ ਹੈਗੀ ਹੈ ਤੇ ਦੂਸਰੇ ਕੋਲੋਂ ਅਸੀਂ ਸਪਲੈਂਡਰ ਜਿਹੜਾ ਮੋਟਰਸਾਈਕਲ ਹੈ ਜੀ ਸਤ ਪਵਤਰੀ ਪਵਤਰੀ ਦੇ ਖਿਲਾਫ ਕੋਈ ਪਹਿਲੇ ਨਾਂ ਦੇ ਵਿੱਚ ਨਹੀਂ ਇਹਦੇ ਖਿਲਾਫ ਕੋਈ ਮਕਦਮਾ ਪਹਿਲਾਂ ਦਾ ਇਹ ਦੀ ਬੈਕਲੌਗ ਦਾ ਫਾਈਲ ਸੀ ਇਹ ਜਿਹੜਾ ਹੈਗਾ ਉੱਥੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ ਪਿੰਡ 'ਚ ਤੇ ਇਹਨੇ ਪਹਿਲਾਂ ਵੀ ਸਾਨੂੰ ਜਿਵੇਂ ਹੁਣ ਪ੍ਰੀਮੀਲੀ ਪ੍ਰੀਲੀਮਿਨਰੀ ਜਿਹੜੀ ਇੰਟਰੋਗੇਸ਼ਨ ਸਾਡੇ ਸਾਹਮਣੇ ਆਈ ਹੈ ਤੇ ਪਹਿਲਾਂ ਵੀ ਇਹਨੇ ਹਿਰੋਇਨ ਦਾ ਕੰਮ ਕੀਤਾ ਹੈ ਤੇ ਇਹਦੇ ਹੋਰ ਵੀ ਅਸੀਂ ਪੁੱਛ ਤਾ ਕਰਕੇ ਇਹਦੀ ਵੀ ਜਿਹੜੀਆਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਹੋਈਆਂ ਉਹ ਸਾਰੀਆਂ ਅਸੀਂ ਫ੍ਰੀਜ਼ ਕਰਾਵਾਂਗੇ ਠੀਕ ਹੈ ਸਰ